ਵੱਡੇ ਰੋਡ ਦੇ ਉੱਤੇ ਆਦੇਸ਼ ਹਸਪੀਟਲ ਦੇ ਬਿਲਕੁਲ ਨਾਲ ਭੁੱਚੋ ਮੰਡੀ ਦੇ ਵਿੱਚ ਸੱਜਣੋ ਇੱਕ ਪੈਲਸ ਬਣਿਆ, ਜਿਹਦੇ ਮੂਹਰੇ ਬਹੁਤ ਵੱਡੀ ਪਾਰਕਿੰਗ ਬਣੀ ਆ। ਪਰ ਦੇਖਣ ਨੂੰ ਪੈਲਸ ਆ ਜਿਹੜਾ ਉਹ ਬੜਾ ਛੋਟਾ ਜਿਹਾ ਲੱਗਦਾ। ਬੰਦਾ ਕਈ ਵਾਰੀ ਰੋਡ ਤੋਂ ਲੰਘਦਾ, ਇਸੇ ਕਰਕੇ ਇਨਕੁਆਰੀ ਨਹੀਂ ਕਰਦਾ। ਪਰ ਨਹੀਂ, ਇਹਦੇ ਤੁਸੀਂ ਜਦੋਂ ਅੰਦਰ ਵੜੋਗੇ ਨਾ ਸੱਜਣੋ, ਉਦੋਂ ਤੁਹਾਨੂੰ ਸਾਰੀਆਂ ਗੱਲਾਂ ਦਾ ਭੇਤ ਖੁੱਲ੍ਹ ਜਾਣਾ ਵੀ ਇਹ ਗਾਹਾਂ ਦੀ ਗਾਹਾਂ ਬੜਾ ਲੰਬਾ ਚੌੜਾ ਬਣਿਆ ਵਾ। ਪਰ ਹੁਣ ਤੁਸੀਂ ਇੰਨਾ ਸੋਹਣਾ ਵੇਖ ਕੇ ਇੱਥੇ ਇੱਕ ਗੱਲ ਦਾ ਹੋਰ ਭੁਲੇਖਾ ਖਾ ਕੇ ਇਨਕੁਆਰੀ ਨਹੀਂ ਕਰਨੀ ਵੀ ਇਹ ਮਹਿੰਗਾ ਪਤਾ ਨਹੀਂ ਕਿੰਨਾ ਕੁ ਹੋਊਗਾ। ਨਹੀਂ ਨਹੀਂ, ਬਹੁਤ ਬਜਟ ਦੇ ਵਿੱਚ ਤੁਹਾਡੇ ਦੇ ਵਿੱਚ ਆਉਣ ਵਾਲਾ ਪੈਲਸ ਹੈ। ਤੇ ਹੋਰ ਗੱਲ ਸੁਣ ਲਓ, ਜਿਹੜਾ ਬੰਦਾ ਇਹਨਾਂ ਕੋਲੇ ਮੇਰਾ ਨਾਂ ਲਊਗਾ, ਰਾਤ ਦਾ ਪ੍ਰੋਗਰਾਮ ਕਰਨਾ, ਉਹਨੂੰ ਐਕਸਟਰਾ ਚਾਰਜਸ ਹੀ ਨਹੀਂ ਲੱਗਣਗੇ, ਮੇਰਾ ਨਾਂ ਲੈ ਦਿਓ। ਰਸੋਈਆਂ ਬਣੀਆਂ ਵੈਂਟੀਲੇਸ਼ਨ ਵਾਲੀਆਂ, ਜਿੱਥੇ ਹਲਵਾਈਆਂ ਨੂੰ ਮੁੜਕਾ ਤੱਕ ਨਹੀਂ ਆਉਣਾ, ਵੀ ਆਏਂ ਨਹੀਂ ਵੀ ਤੁਹਾਡੇ ਖਾਣੇ 'ਚ ਮੁੜਕਾ ਵੀ ਡਿੱਗ ਪਊਗਾ। ਬਾਕੀ ਤੁਹਾਡਾ ਸਾਰੇ ਪੈਲਸ ਦਾ ਮੈਂ ਗੇੜਾ ਮਰਾਉਣਾ ਤੇ ਨਾਲ ਦੀ ਨਾਲ ਮੈਂ ਤੁਹਾਡੀ ਮੈਨੇਜਮੈਂਟ ਦੇ ਨਾਲ ਗੱਲਬਾਤ ਕਰਾ ਦਿੰਦਾ। ਬਾਕੀ ਦੀ ਗੱਲਬਾਤ ਤੁਸੀਂ ਫੋਨ ਤੇ ਕਰ ਲੈਣੀ ਹੈ ਸੱਜਣੋ। ਵੱਡਾ ਪੈਲਸ ਹੈਗਾ, ਕੁਆਲਿਟੀ ਹੈਗੀ ਆ, ਮਾਲਕ ਬੜੇ ਘੈਂਟ ਬੰਦੇ ਆ। ਪਰ ਨਾਲ ਦੀ ਨਾਲ ਇਹਦੇ ਵਿੱਚ ਇੱਕ ਚੀਜ਼ ਹੋਰ, ਜਿਵੇਂ ਇਹ ਦਿਸਦਾ ਘੱਟ ਆ ਨਾ ਰੋਡ ਤੋਂ, ਉਵੇਂ ਹੀ ਇਹਦਾ ਰੇਟ ਵੀ ਬਹੁਤ ਘੱਟ ਆ। ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਟੌਪ ਦਾ ਵਿਆਹ ਹੈ ਜਿਹੜਾ ਕਰਨ ਦਾ ਸਵਾਦ ਆ ਜਿਹੜਾ ਉਹ ਪੂਰਾ ਮਿਲ ਜੂਗਾ। ਦੇਖੋ ਆਹ ਬਾਹਰਲੇ ਪਾਸੇ ਦਾ ਸ਼ੈੱਡ ਆ, ਇਹਨੂੰ ਪੈਲਸ ਨਾ ਸਮਝ ਲਿਓ, ਇਹ ਬਾਹਰਲੇ ਪਾਸੇ ਦਾ ਪੱਕਾ ਸ਼ੈੱਡ ਆ ਵੀ ਜਿਹਦੇ ਥੱਲੇ ਤੁਸੀਂ ਬਾਹਰ ਬੈਠ ਕੇ ਸੰਗੀਤ ਦਾ ਆਨੰਦ ਲੈਣਾ, ਇੱਧਰਲੇ ਪਾਸੇ ਤੁਸੀਂ ਸਟੇਜ ਦਾ ਆਨੰਦ ਲੈਣਾ, ਬੈਠਣਾ ਇੱਧਰਲੇ ਪਾਸੇ। ਇੱਧਰਲੇ ਪਾਸੇ ਤੁਹਾਨੂੰ ਵਧੀਆ ਸਜਾਵਟ ਤੁਹਾਡੇ ਖਾਣੇ ਦੀ, ਜਿਹੜਾ ਕੀ ਕਹਿੰਦੇ ਹੁੰਦੇ ਆ ਫਾਸਟ ਫੂਡ ਦੀਆਂ ਸਟਾਲਾਂ ਜਿਹੜੀਆਂ ਵਗੈਰਾ ਲੱਗੀਆਂ ਹੋਣਗੀਆਂ, ਤੇ ਤੁਹਾਨੂੰ ਘੈਂਟ ਵੇਟਰ ਸਰਵਿਸ ਜਿਹੜੀ ਐ ਟੌਪ ਦੀ ਹਾਈ ਕੁਆਲਿਟੀ ਪੂਰੀਆਂ ਘੈਂਟ ਵਰਦੀਆਂ ਦੇ ਨਾਲ ਪੂਰੇ ਡਿਸਪਲਿਨ ਦੇ ਵਿੱਚ ਮਿਲ ਜੂਗੀ। ਤੇ ਉਸ ਤੋਂ ਬਾਅਦ ਆਹ ਦੇਖੋ ਕਿੱਡੀ ਵੱਡੀ ਇਮਾਰਤ, ਕਿਲੇ ਵਰਗੀ ਇਮਾਰਤ ਆ ਜਿਹੜੀ ਜਿਹੜੀ ਤੁਹਾਨੂੰ ਰੋਡ ਤੋਂ ਬਿਲਕੁਲ ਦਿਖਾਈ ਨਹੀਂ ਦਿੰਦੀ। ਇਹ ਦਿਖਾਈ ਦੇ ਦੂ ਜਿਵੇਂ ਕਿਸੇ ਵੱਡੀ ਸਾਰੀ ਫਿਲਮ ਦਾ, ਬਾਹੂਬਲੀ ਫਿਲਮ ਦਾ ਸੈੱਟ ਲੱਗਿਆ ਹੁੰਦਾ ਨਾ, ਇਸੇ ਤਰ੍ਹਾਂ ਦਾ ਸੈੱਟ ਲੱਗਿਆ ਮਿਲ ਜੂਗਾ। ਤੇ ਇਸ ਤੋਂ ਅੰਦਰ ਤੁਹਾਨੂੰ ਪੂਰੇ ਆਨੰਦ ਵਾਲਾ, ਆਹ ਦੇਖੋ ਖੋਲਿਆ ਨਾ ਜਦੋਂ ਆਪਾਂ ਗੇਟ, ਤੇ ਆਹ ਵੇਖੋ, ਆਹ ਦੇਖੋ ਤੁਹਾਡੇ ਸਾਹਮਣੇ ਕਿੱਡਾ ਸ਼ਾਨਦਾਰ ਪੈਲਸ ਬਣਿਆ ਹੋਇਆ, ਕਿੱਡਾ ਸ਼ਾਨਦਾਰ ਹੈ ਨਾ। ਹੈਰਾਨੀ ਦੀ ਗੱਲ ਕਿ ਤੁਸੀਂ ਇਹਦੇ ਵਿੱਚ ਤੁਸੀਂ ਸੜਕ ਤੋਂ ਲੰਘ ਜਾਂਦੇ ਆ ਤਾਂ ਤੁਹਾਨੂੰ ਦੇਖਣ ਨੂੰ ਉਹ ਸ਼ੈੱਡ ਆ ਜਿਹੜਾ ਉਹ ਤੁਹਾਨੂੰ ਰੋਕ ਲੈਂਦਾ, ਪਰ ਤੁਸੀਂ ਅੰਦਰਲੇ ਪਾਸੇ ਨਿਗਾਹ ਹੀ ਨਹੀਂ ਮਾਰੀ ਹੋਣੀ ਕਿ ਕਦੇ ਐਵੇਂ ਆਈਏ, ਜਾਂ ਹੁਣ ਕੋਈ ਵੀਡੀਓ ਦੇਖੂਗਾ ਤਾਂ ਉਹਨੇ ਲੱਗਣਾ ਕਿ ਯਾਰ ਇੰਨਾ ਸ਼ਾਨਦਾਰ ਫਰਨੀਚਰ ਲੱਗਿਆ, ਇੰਨਾ ਸ਼ਾਨਦਾਰ ਇੱਥੇ ਖਾਣੇ ਨੂੰ ਸਜਾਉਣ ਵਾਲੇ ਜਾਂ ਇੰਨੀਆਂ ਘੈਂਟ ਟੀਮਾਂ, ਤਾਂ ਪਤਾ ਨਹੀਂ ਕਿੰਨਾ ਕੁ ਪਿਓ ਦਾ ਪਿਓ ਰੇਟ ਮੰਗਦੇ ਹੋਣਗੇ। ਨਹੀਂ ਨਹੀਂ, ਕਿਉਂਕਿ ਇਹ ਬਠਿੰਡੇ ਨੂੰ ਇੱਕ ਤਾਂ ਚੀਜ਼ ਦਾ ਇਹ ਫਾਇਦਾ ਇਸ ਪੈਲਸ ਦਾ ਕਿ ਬਠਿੰਡੇ ਤੋਂ ਬਿਲਕੁਲ ਪੰਜ ਕਿਲੋਮੀਟਰ ਬਾਹਰ ਆ। ਪਰ ਬਠਿੰਡੇ ਨੂੰ ਇੱਕ ਚੀਜ਼ ਦਾ ਹੋਰ ਵੀ ਫਾਇਦਾ, ਇਹ ਫਿਰ ਪਿੰਡ ਏਰੀਏ 'ਚ ਆ ਜਾਂਦਾ, ਇਸ ਕਰਕੇ ਜਾਇਜ਼ ਰੇਟ 'ਚ ਵੀ ਆ। ਪਿੰਡਾਂ ਵਾਲਿਆਂ ਨੂੰ ਸ਼ਹਿਰੀ ਪੈਲਸ ਹੈ, ਸ਼ਹਿਰ ਵਾਲਿਆਂ ਨੂੰ ਇਹ ਪੇਂਡੂ ਪੈਲਸ ਆ। ਇੱਕ ਮਤਲਬ ਆਪਾਂ ਕਹਿ ਸਕਦੇ ਆ ਕਿ ਇੱਕ ਬੈਸਟ ਕੰਬੀਨੇਸ਼ਨ ਹੈ ਸਾਰੀਆਂ ਚੀਜ਼ਾਂ ਦਾ, ਪੇਂਡੂ ਰੇਟ, ਪੇਂਡੂ ਬੰਦਿਆਂ ਦਾ ਪੈਲਸ ਤੇ ਸ਼ਹਿਰੀ ਸਾਰਾ ਮਾਹੌਲ, ਮਤਲਬ ਚੰਡੀਗੜ੍ਹ ਵਰਗਾ ਮਾਹੌਲ। ਇੱਕ ਤੁਹਾਨੂੰ ਕੰਮ ਦੀ ਗੱਲ ਹੋਰ ਦਿਖਾ ਦਿੰਨਾ ਮੈਂ ਕਿ ਆਮ ਪੈਲਸਾਂ ਦੇ ਵਿੱਚ ਕਿਤੇ ਨਾ ਕਿਤੇ ਕਿਚਨ ਆ ਜਿਹੜੀ ਨਾ, ਉਹਨੂੰ ਦਿਖਾਉਣ ਤੋਂ ਝਿਜਕ ਜਾਂਦੇ ਆ, ਕਿਉਂਕਿ ਕਿਚਨ ਦੇ ਵਿੱਚ ਸਫਾਈ ਨਹੀਂ ਹੁੰਦੀ। ਖਾਣਾ ਪਰੋਸਿਆ ਬਹੁਤ ਸਾਫ਼ ਹੁੰਦਾ, ਪਰ ਕਿਚਨ ਦੇ ਕਿਚਨਾਂ ਜਿਹੜੀਆਂ ਹੁੰਦੀਆਂ ਉਹ ਸਾਫ਼ ਨਹੀਂ ਹੁੰਦੀਆਂ। ਆਪਾਂ ਤੁਹਾਨੂੰ ਇੱਥੇ ਮੈਨੇਜਮੈਂਟ ਨਾਲ ਤੁਹਾਡੀ ਗੱਲ ਵੀ ਕਰਾ ਦਿੰਦੇ ਤੇ ਨਾਲ ਦੀ ਨਾਲ ਤੁਹਾਨੂੰ ਕਿਚਨ ਵੀ ਦਿਖਾਵਾਂਗੇ ਕਿ ਕਿਚਨ ਕਿਹੋ ਜਿਹੀ ਹੈ ਜਿੱਥੇ ਖਾਣਾ ਬਣ ਕੇ ਤੁਹਾਡੀਆਂ ਥਾਲੀਆਂ 'ਚ ਪਰੋਸਿਆ ਜਾਣਾ। ਆਜੋ ਆਪਾਂ ਮੈਨੇਜਮੈਂਟ ਨਾਲ ਗੱਲ ਕਰਦੇ ਹਾਂ। ਤੇ ਵੀਰੇ ਰੋਮੀ, ਮੈਂ ਨਾ ਆ ਕੇ ਸਾਰਾ ਦੇਖਿਆ, ਮੈਂ ਇੱਕ ਤਾਂ ਆਪਦੇ ਦਰਸ਼ਕਾਂ ਨੂੰ ਦੱਸ ਵੀ ਚੁੱਕਿਆ ਵੀ ਬਹੁਤ ਵਾਰ ਨਾ ਬੰਦਾ ਸੜਕ ਤੋਂ ਗੁਜ਼ਰਦਾ ਤੇ ਉਹਨੂੰ ਦਿਸਦਾ ਨਹੀਂਗਾ।
ਹੂੰ
ਪਹਿਲਾਂ ਤਾਂ ਮੇਰਾ ਇਹੀ ਸਵਾਲ ਆ ਯਾਰ, ਦਿਸਦਾ ਕਾਹਤੋਂ ਨਹੀਂ, ਪੈਲਸ ਦਿਖਾਈ ਨਹੀਂ ਦਿੰਦਾ ਹਨਾ?
ਬਾਈ ਜੀ, ਇੱਕ ਮੈਨੂੰ ਗੱਲ ਦੱਸੋ, ਠੀਕ ਆ ਤੁਸੀਂ ਪੈਲਸ ਐਡਸ ਵਗੈਰਾ ਕਰਦੇ ਰਹਿੰਦੇ ਹੋ, ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਕਿਸੇ ਪੈਲਸ ਦੀ ਕੰਟੀਨ 'ਚ ਗਏ ਹੋ ਜਾਂ ਮੰਨ ਲਓ ਇਹਨਾਂ ਰਸੋਈ 'ਚ ਗਏ ਹੋ?
ਹਾਂ ਹਾਂ, ਉਹਦੀ ਰਸੋਈ ਕਿਚਨ 'ਚ ਨਹੀਂ ਜਾਂਦੇ।
ਨਹੀਂ ਗਏ ਨਾ?
ਹਾਂ ਹਾਂ
ਤੁਸੀਂ ਸਾਡੀ ਕਿਚਨ ਵੀ ਦੇਖਿਓ। ਅਸੀਂ ਦਿਖਾਉਣ 'ਚ ਵਿਸ਼ਵਾਸ ਨਹੀਂ ਕਰਦੇ ਬਈ, ਇਹ ਦਿਖਾ ਕੇ ਕੀ ਕਰਨਾ, ਠੀਕ ਹੈ ਨਾ?
ਹੂੰ
ਸਾਡਾ ਕੰਮ ਦੇਖੋ, ਜੇ ਸਾਡੇ ਕੰਮ ਦੇ ਵਿੱਚ ਤੁਹਾਨੂੰ ਇੱਕ ਪਰਸੈਂਟ ਵੀ ਦਿੱਕਤ ਲੱਗੀ, ਤੁਸੀਂ ਸਾਰਾ ਫੰਕਸ਼ਨ ਅੱਜ ਅਟੈਂਡ ਕਰੋ, ਦੇਖੋ ਤੁਹਾਨੂੰ ਵੀ ਪਤਾ ਲੱਗੂ। ਇੱਕ ਪਰਸੈਂਟ ਵੀ ਨਹੀਂ, ਅਸੀਂ ਦਿਖਾਵਾ ਨਹੀਂ ਕਰਨਾ, ਅਸੀਂ ਕੰਮ ਕਰਨਾ।
ਹੂੰ
ਤੇ ਉਹ ਦੇਖੋ ਵੀ ਤੁਸੀਂ ਅੱਜ ਫੰਕਸ਼ਨ ਵੀ ਹੈ, ਸਾਰਾ ਕੁਝ ਤੁਹਾਡੇ ਸਾਹਮਣੇ ਹੈ।
ਹਾਂ ਵੀ ਖੁਸ਼ ਕਰਕੇ ਬੰਦਾ ਜਿਹੜਾ ਆਊਗਾ ਉਹਨੂੰ ਖੁਸ਼ ਕਰਕੇ ਤੋਰਨਾ, ਵੀ ਜਿਹੜਾ ਮਹਿਮਾਨ ਆਇਆ ਉਹਨੂੰ ਖਾਣੇ ਵੱਲੋਂ ਖੁਸ਼ ਕਰ ਦੇਣਾ, ਜਿਹੜਾ ਪਰਿਵਾਰ ਆਇਆ ਉਹਨੂੰ ਆਪਾਂ ਰੇਟ ਵਾਲੇ ਪਾਸੇ ਖੁਸ਼ ਕਰ ਦੇਣਾ, ਹਨਾ?
ਹਾਂਜੀ ਹਾਂ, ਆਓ, ਹਾਂ ਬਿਲਕੁਲ ਬਿਲਕੁਲ, ਹੂੰ ਜੀ ਜੀ ਬਿਲਕੁਲ ਜੀ ਬਿਲਕੁਲ, ਹਾਂਜੀ ਬਿਲਕੁਲ, ਸੰਤੁਸ਼ਟ ਕਰਕੇ ਤੋਰਨਾ ਜੀ।
ਤੇ ਸੰਤੁਸ਼ਟ। ਵੀਰੇ ਕਿੰਨਾ ਚਿਰ ਪਹਿਲਾਂ ਬੁਕਿੰਗ ਦਾ ਕੀ ਹਿਸਾਬ ਕਿਤਾਬ ਹੁੰਦਾ ਵੀ ਮਤਲਬ ਬੰਦਾ ਐਮਰਜੈਂਸੀ ਫੋਨ ਕਰਕੇ ਡੇਟ ਪੁੱਛ ਸਕਦਾ ਜਾਂ ਦਸ ਪੰਦਰਾਂ ਵੀਹ ਦਿਨ ਪਹਿਲਾਂ ਤੁਹਾਨੂੰ ਅਲਰਟ ਕਰੇ?
ਨਹੀਂ, ਅਸਲ 'ਚ ਬਾਈ ਜੀ ਪਤਾ ਕੀ ਆ, ਜਿਹੜੀਆਂ ਐਕਚੁਅਲ ਦੇ ਵਿੱਚ ਨਾ ਜਿਹੜੀਆਂ ਹੈਵੀ ਡੇਟਸ ਨੇ, ਉਹਨਾਂ ਜਿਵੇਂ ਸੰਡੇ ਆ ਗਿਆ, ਹੁਣ ਫੰਕਸ਼ਨ ਚੱਲ ਰਿਹਾ, ਉਹਦੇ ਕਰਕੇ ਹੁਣ ਥੋੜ੍ਹੀ ਜਿਹੀ ਸਮੱਸਿਆ।
ਹੂੰ ਹੂੰ
ਨਹੀਂ ਕੋਈ ਗੱਲ ਨਹੀਂ, ਸਾਡਾ ਨੰਬਰ ਵਗੈਰਾ ਅਸੀਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਤੁਸੀਂ ਦੇ ਦਿਓ।
ਹੂੰ
ਉਹਦੇ ਵਿੱਚ ਕੀ ਹੈਗਾ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਕਾਲ ਕਰੋ, ਕੋਈ ਇਸ਼ੂ ਨਹੀਂ, ਇੱਕ ਪਰਸੈਂਟ ਵੀ ਤੁਹਾਨੂੰ ਵਧੀਆ, ਮੰਨ ਲਓ ਵੀ ਸਾਰੀ ਸਰਵਿਸ ਵਧੀਆ ਮਿਲੂਗੀ।
ਆਜੋ ਫਿਰ ਬਾਈ ਦੇਖੀਏ ਕਿਚਨ ਵੀ ਆਪਣੀ।
ਹਾਂਜੀ ਹਾਂਜੀ ਬਾਈ ਜੀ, ਆਓ ਜ਼ਰੂਰ ਦੇਖੋ।
ਆਮ ਤੌਰ ਤੇ ਮਤਲਬ ਥੋੜਾ ਜਿਹਾ ਬੰਦਾ ਕਿਚਨ ਤੋਂ ਚੱਲ ਜਾਂਦਾ ਹਨਾ।
ਹਾਂਜੀ, ਪੈਲਸ ਦਾ ਕੋਈ ਵੀ ਹੁੰਦਾ ਜੀ, ਉਹ ਤੁਹਾਨੂੰ ਕਿਚਨ ਦੇ ਵਿੱਚ ਨਹੀਂ ਲੈ ਕੇ ਜਾਂਦਾ ਹਨਾ, ਪਰ ਆਹ ਸਾਡਾ ਓਪਨ ਆ, ਤੁਸੀਂ ਦੇਖੋ।
ਹਾਂ
ਅੱਜ ਫੰਕਸ਼ਨ ਬਾਹਰ ਹੈਗਾ, ਜਿਹੜਾ ਕੈਟਰਿੰਗ ਦਾ ਸਿਸਟਮ ਹੈ ਨਾ ਬਾਹਰ ਕੀਤਾ ਹੋਇਆ ਹੈਗਾ, ਤੁਸੀਂ ਕੋਈ ਗੱਲ ਨਹੀਂ ਉਹ ਵੀ ਸ਼ਾਰਟ ਲੈ ਲਿਓ, ਕੋਈ ਗੱਲ ਨਹੀਂ, ਤੁਹਾਡੀ ਸਫਾਈ ਵਗੈਰਾ ਦਾ ਤੁਹਾਨੂੰ ਸਾਰਾ ਪਤਾ ਲੱਗੂਗਾ
ਹਾਂ ਹੂੰ ਹਾਂ ਹਾਂ ਵੀ ਆਹ ਕਿਚਨ ਆ, ਵੀ ਆਮ ਤੌਰ ਤੇ ਕਿਚਨਾਂ ਦੇ ਵਿੱਚ ਬਾਹਰ ਬਰਾਤੀ ਨੱਚਦੇ ਹੁੰਦੇ, ਅੰਦਰ ਕਿਚਨ 'ਚ ਚੂਹੇ ਨੱਚਦੇ ਹੁੰਦੇ ਆ ਹਨਾ।
ਜੀ। ਹਾਂਜੀ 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 ਹਾਂਜੀ।
ਦੇਖੋ ਤੁਸੀਂ ਸਫਾਈ ਹੈ, ਕੋਈ ਮੱਖੀ ਮੱਛਰ ਇਸ ਤਰ੍ਹਾਂ ਦਾ ਕੁਛ ਵੀ, ਮਤਲਬ ਪੂਰੀ ਸਫਾਈ।
ਹੂੰ
ਇਸ ਵੱਲ ਸਾਡਾ ਸਭ ਤੋਂ ਜ਼ਿਆਦਾ ਧਿਆਨ ਹੀ ਇਸ ਚੀਜ਼ ਵੱਲ ਹੈ ਜੀ।
ਹਾਂ, ਵੀ ਜਿੱਥੇ ਖਾਣਾ ਬਣਨਾ ਉੱਥੇ ਵੀ ਸਫਾਈ ਫੁੱਲ ਹੋਣੀ ਚਾਹੀਦੀ ਹੈ।
ਹਾਂਜੀ, ਹਾਂਜੀ ਹਾਂਜੀ ਹਾਂਜੀ। ਜਿੱਥੇ ਸਮਾਨ,
ਤਾਂ ਜਿਹੜਾ ਜਦੋਂ ਤੁਸੀਂ ਕੈਟਰਿੰਗ ਦਾ ਕੰਮ ਖੁਦ ਕਰਦੇ ਆ, ਉਦੋਂ ਇੱਥੇ ਬਣਦਾ, ਉਦੋਂ ਸਾਰਾ ਕੁਝ ਇੱਥੇ ਬਣਦਾ।
ਹਾਂਜੀ ਹਾਂਜੀ ਬਿਲਕੁਲ, ਹਾਂਜੀ
ਜੇ ਕਿਸੇ ਨੇ ਬਣਾ ਕੇ ਆਪਦਾ ਲਿਆਉਣਾ, ਉਹ ਉਹਦੀ ਮਰਜ਼ੀ ਹੈ, ਉਹ ਉਹਦੀ ਇੱਛਾ ਹੈ।
ਹਾਂਜੀ ਹਾਂਜੀ ਬਿਲਕੁਲ, ਹੂੰ ਬਿਲਕੁਲ ਜੀ ਬਿਲਕੁਲ।
ਹਾਂ, ਇਹਦੇ ਵਿੱਚ ਬਈ ਆ ਵੈਂਟੀਲੇਸ਼ਨ ਦਾ ਵੀ ਧਿਆਨ ਰੱਖਿਆ ਹਨਾ, ਵੀ ਜਿਹੜੇ ਕਾਰੀਗਰ ਹਨਾ, ਏਅਰ ਕੂਲ ਆ ਵੀ, ਮਤਲਬ ਕਹਿਣ ਤੋਂ ਭਾਵ ਵੀ ਜਿੰਨੀ ਇਹਦੇ ਵਿੱਚ ਭਾਫ ਵਗੈਰਾ ਦੇਖੋ ਉੱਠੂਗੀ ਕਿਚਨਾਂ ਚੋਂ, ਉਹ ਸਾਰੀ ਬਾਹਰ ਚਲੀ ਜਾਊਗੀ।
ਹਾਂਜੀ, ਏਅਰ ਕੂਲਰ ਹੈ ਜੀ। ਹਾਂਜੀ ਹਾਂਜੀ ਹਾਂਜੀ, ਹੂੰ ਹਾਂਜੀ ਹਾਂਜੀ
ਫਿਰ ਬਾਹਰਲੇ ਪਾਸਿਓਂ ਫਰੈਸ਼ ਹਵਾ ਜਿਹੜੀ ਉਹ ਇਹਦੇ ਨਾਲ ਆਈ ਜਾਊ, ਇਹਦੇ ਨਾਲ ਹਵਾ ਜਾਈ ਜਾਂਦੀ ਹੈ, ਇਹਦੇ ਨਾਲ ਹਵਾ ਨਵੀਂ ਆਈ ਜਾਂਦੀ ਬਾਹਰਲੇ ਪਾਸੇ।
ਹਾਂਜੀ, ਉਹ ਅੰਦਰ ਜੀ। ਹੂੰ ਤੁਸੀਂ ਦੇਖਦੇ ਹੋ ਕਿਚਨ ਦੇ ਵਿੱਚ ਤਕਰੀਬਨ ਜ਼ਿਆਦਾ ਧੂੰਆਂ ਜਿਹਾ ਹੁੰਦਾ ਹਨਾ, ਪਰ ਇੱਥੇ ਤੁਸੀਂ ਦੇਖੋਗੇ ਤਾਂ ਬਹੁਤ ਮਤਲਬ ਹਰ ਚੀਜ਼ ਦੇ ਵਿੱਚ ਸਫਾਈ ਹੋਊਗੀ, ਹਰ ਚੀਜ਼ ਦੇ।
ਹਾਂ, ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇਹ ਕਿਚਨ ਆਪਣਾ ਨਾ ਵੀ ਤਕਨੀਕੀ ਪੱਖ ਤੋਂ ਵੀ ਬਹੁਤ ਵਧੀਆ ਬਣੀ ਹੋਈ ਆ, ਵੀ ਜਿਹੜੇ ਇੱਥੇ ਕਾਰੀਗਰਾਂ ਨੇ ਕੰਮ ਕਰਨਾ ਉਹ ਵੀ ਬਹੁਤ ਕਮਾਲ ਬਣੀ ਹੋਈ ਆ।
ਹਾਂਜੀ, ਧੰਨਵਾਦ। ਹੂੰ, ਹਾਂਜੀ, thank you.
ਜੇ ਕੋਈ ਵੀ ਸੱਜਣ ਆਉਣਾ ਚਾਹੁੰਦਾ ਨਾ, ਪੈਲਸ ਦੇ ਵਿੱਚ ਗੇੜਾ ਮਾਰਨਾ ਚਾਹੁੰਦਾ, ਤਾਂ ਭੁੱਚੋ ਦੇ ਵਿੱਚ ਪੈਲਸ ਹੈ ਤੇ ਬਾਈ ਹੁਣਾਂ ਦਾ ਇਨਕੁਆਰੀ ਨੰਬਰ ਆ ਜਿਹੜਾ ਉਹ ਤੁਹਾਨੂੰ ਦਿਸੀ ਜਾਂਦਾ।
ਹਾਂਜੀ, ਬਿਲਕੁਲ ਜੀ। ਹੂੰ
ਤੁਸੀਂ ਫੋਨ ਕਰੋ, ਆਓ, ਗੇੜਾ ਮਾਰੋ, ਫੰਕਸ਼ਨ ਚੱਲਦੇ ਚ ਆਉਣਾ ਚੱਲਦੇ ਚ ਆ ਜਾਓ, ਤੁਸੀਂ ਆ ਕੇ ਦੇਖ ਜਾਓ, ਵਿਜ਼ਿਟ ਕਰੋ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਕਿ ਬਹੁਤ ਵਧੀਆ ਕੁਆਲਿਟੀ ਨਾਲ ਬੜਾ ਸੋਹਣਾ ਕੰਮ ਕਰਦੇ ਆ ਸੱਜਣੋ।
ਹਾਂਜੀ, ਵਿਜ਼ਿਟ ਕਰੋ ਜੀ ਇੱਕ ਵਾਰ। ਹੂੰ ਜੀ, Thank you.
ਆ ਜਾਓ।